ਉਹਦੇ ਸਿਰ ਤੋਂ ਪੱਗ ਲਾਹੀ ਕਿਉਂ? ਕਿਸੇ ਨੇ ਤਾਂ ਲਾਹੀ ਹੋਣੀ ਹੈ। ਉਹ ਦੋਸ਼ ਲਾਉਂਦੇ ਨੇ ਜਿਹਨੇ ਪੱਗ ਨਾਲ ਹੀ ਉਹਨੂੰ ਗਲਾ ਘੁੱਟਿਆ। ਪੱਗ ਨਾਲ ਜੇ ਗਲਾ ਘੁੱਟ ਕੇ, ਇਹਨੂੰ ਅਸੀਂ ਸਟ੍ਰੈਂਗੂਲੇਸ਼ਨ ਕਹਿੰਦੇ ਆ, ਉਹਨੂੰ ਸਟ੍ਰੈਂਗੂਲੇਸ਼ਨ ਕਹਿੰਦੇ ਆ। ਸਟ੍ਰੈਂਗੂਲੇਸ਼ਨ ਤਾਂ ਪੋਸਟਮਾਰਟਮ ਦੇ ਵਿੱਚ ਪੱਕਾ ਹੀ ਆ ਜਾਣੀ ਹੈ। ਜੇ ਜਿਹੜੇ ਸ਼ੌਕ ਸ਼ੂਕ ਮਾਰੇ ਨੇ, ਉਹਦੇ ਨਾਲ ਮੌਤ ਹੋਈ, ਉਹ ਔਖੀ ਹੁੰਦੀ ਆ ਲੱਭਣੀ। ਜੇ ਉਹਨੂੰ ਐ ਪਾ ਕੇ ਮਾਰਿਆ ਨਾ, ਪੱਗ ਪਾ ਕੇ ਆਲੇ ਦੁਆਲੇ, ਗਰਦਨ ਦੇ ਆਲੇ ਦੁਆਲੇ ਘੁਮਾ ਕੇ, ਤੇ ਫੇਰ ਤਾਂ ਪੱਕਾ ਨਿਕਲੇਗੀ ਵਿੱਚੋਂ।
ਪੰਜਾਬ ਸੂਬੇ ਨੂੰ ਕੀ ਪੁਲਿਸ ਸਟੇਟ ਬਣਾਇਆ ਜਾ ਰਿਹਾ ਜਾਂ ਬਣਾ ਦਿੱਤਾ ਗਿਆ?
ਇਸ ਇਕੱਲੇ ਮੁੰਡੇ ਨੂੰ ਮਾਰਿਆ ਗਿਆ ਮੇਰੇ ਹਿਸਾਬ ਨਾਲ। ਜੇ ਪੁਲਿਸ ਨੇ ਆਪਦਾ ਉਹ ਅਵਤਾਰ ਸਿੰਘ ਨੂੰ ਵਿੱਚ ਪਾਇਆ ਹੈ ਨਾ, ਤੇ ਇਹਦਾ ਮਤਲਬ ਪੱਕਾ ਪੁਲਿਸ ਦੀ ਵੱਡੀ ਕਸੂਰ ਹੈ, ਨਹੀਂ ਤਾਂ ਪੁਲਿਸ ਨਹੀਂ ਕਦੇ ਪਾਉਂਦੀ ਆਪਦੇ ਬੰਦੇ ਨੂੰ। ਪੰਜਾਬ ਦੀ ਪੁਲਿਸ ਹੈ ਜਿਹੜੀ, ਇਹ ਤਾਂ ਬਹੁਤ ਹੀ ਜ਼ਿਆਦਾ ਮੈਨੂੰ ਲੱਗਦਾ ਵੀ ਇੱਕ ਕਿਸਮ ਦਾ ਬੇਲਗਾਮ ਹੋਣ ਵਾਲੀ ਗੱਲ ਹੈ। ਅੰਗਰੇਜ਼ ਦੇ ਰਾਜ 'ਚ ਵੀ ਕੇਸ ਚੱਲਦਾ ਸੀ ਤੇ ਐਦਾਂ ਗੋਲੀਆਂ ਫੜ ਕੇ ਮਾਰਨਾ, ਤੁਸੀਂ ਜਿਹਦੇ ਮਰਜ਼ੀ ਮਾਰ ਦੋਗੇ। ਵੀ ਮੰਨ ਲਓ ਇੱਕ ਸੱਚੀ ਮੁੱਚੀ ਕਾਤਲ ਹੈ, ਪਰ ਉਹਨੂੰ ਗੋਲੀ ਮਾਰਨ ਦਾ ਤੁਹਾਨੂੰ ਕਿੱਥੋਂ ਅਧਿਕਾਰ ਹੈ?
ਕਿ ਨਰਿੰਦਰਦੀਪ ਸਿੰਘ ਨੂੰ ਮਾਰਿਆ ਗਿਆ, ਉਹਦਾ ਸਾਥੀ ਕਹਿੰਦਾ ਹੈ ਕਿ ਕਰੰਟ ਲਾਇਆ ਗਿਆ ਕਈ ਥਾਵਾਂ ਤੇ, ਨੀਲ ਪੈ ਗਏ, ਪਰਿਵਾਰ ਰੋ ਰਿਹਾ ਹੈ।
ਫੱਟੜ ਕਰਿਆ, ਕੁੱਟਿਆ, ਮਾਰਿਆ, ਜੋ ਵੀ ਕਰਿਆ, ਕਰੰਟ ਲਗਾਇਆ, ਉਹਨੂੰ ਤੁਸੀਂ ਹਸਪਤਾਲ ਦਾਖਲ ਕਰਾਉਂਦੇ ਹੋ। ਆਪਣੇ ਆਪ 'ਚ ਇੱਕ ਸ਼ੰਕਾ ਪੈਦਾ ਕਰਦੇ ਵੀ ਉਹ ਬੰਦਾ ਜਿਹਨੇ ਫੋਨ ਕਰਿਆ ਉਹਦੀ ਕਿੰਨੀ ਕੁ ਸ਼ਮੂਲੀਅਤ ਸੀ, ਕਿੰਨੀ ਕੁ ਨਹੀਂ। ਕਿ ਪੁਲਿਸ ਲਿਖਾਉਂਦੀ ਆ ਬਿਆਨ ਗਲਤ, ਪੁਲਿਸ ਆਮ ਹੀ ਕਰਦੀ ਆ ਇਹ ਕੰਮ। ਕੋਰੇ ਕਾਗਜ਼ਾਂ ਤੇ ਸਾਈਨ ਕਰਾ ਲੈਂਦੇ ਨੇ ਕਿੰਨੇ ਵਾਰੀ, ਤਾਂ ਉੱਤੇ ਬਿਆਨ ਆਪ ਹੀ ਲਿਖ ਲੈਂਦੇ ਨੇ। ਜੇ ਪੁਲਿਸ ਚੱਕ ਕੇ ਲੈ ਕੇ ਗਈ ਹੈ, ਜਦੋਂ ਹਸਪਤਾਲ 'ਚ ਲੈ ਕੇ ਆਏ ਨੇ ਦੋਹਾਂ ਨੂੰ, ਤਾਂ ਉਹ ਬੰਦੇ ਤੇ ਬਾਅਦ ਦੇ ਵਿੱਚ ਕੇਸ ਕਿਉਂ ਉਹ ਕਰਿਆ? ਪਹਿਲਾਂ ਹੀ ਉਹਦਾ ਨਾਮ ਕਿਉਂ ਨਹੀਂ ਆਇਆ? ਹੁਣ ਇਹ ਵੀ ਆ ਰਿਹਾ ਵੀ ਉਹ ਹੈਗਾ ਹੀ ਪੁਲਿਸ ਦਾ ਬੰਦਾ ਸੀ, ਇਹ ਵੀ ਕਈ ਕਹਿ ਰਹੇ ਨੇ। ਜਿਹੜਾ ਇਹ ਦੂਜਾ ਬੰਦਾ ਹੈ, ਇਹਨੂੰ ਪੁਲਿਸ ਦਾ, ਗਗਨਦੀਪ, ਇਹਨੂੰ ਪੁਲਿਸ ਦਾ ਬੰਦਾ ਕਿਹਾ ਜਾ ਰਿਹਾ। ਪੁਲਿਸ ਹੀ ਇਹੋ ਜਿਹੇ ਕੰਮ ਕਰੇਗੀ, ਫਿਰ ਤੁਸੀਂ ਭਾਈ ਤਫਤੀਸ਼ ਕਿੱਥੋਂ ਕਰਾਓਗੇ? ਪੁਲਿਸ ਹੀ ਆਪ ਹੀ ਜੱਜ ਬਣ ਗਈ, ਆਪ ਹੀ ਫੈਸਲਾ ਕਰਨ ਵਾਲੀ ਹੋ ਗਈ, ਫਿਰ ਤਾਂ ਕੰਮ ਖਤਮ ਹੋ ਗਿਆ।
ਪੰਜਾਬ ਦੇ ਵਿੱਚ ਕਈ ਮੁੱਦੇ ਨੇ, ਪਰ ਸਭ ਤੋਂ ਵੱਡਾ ਸਵਾਲ ਅੱਜ ਬਣਿਆ ਹੋਇਆ ਹੈ ਕਿ ਪੰਜਾਬ ਸੂਬੇ ਨੂੰ ਕੀ ਪੁਲਿਸ ਸਟੇਟ ਬਣਾਇਆ ਜਾ ਰਿਹਾ ਜਾਂ ਬਣਾ ਦਿੱਤਾ ਗਿਆ। ਤਾਜ਼ਾ ਘਟਨਾਕ੍ਰਮ ਸਾਹਮਣੇ ਆਇਆ, ਇੱਕ ਵੀਡੀਓ ਸਾਹਮਣੇ ਆਈ ਜਿਸ ਵਿੱਚ ਪਤਾ ਲੱਗਿਆ ਕਿ ਦੋ ਵਿਅਕਤੀਆਂ ਨਾਲ CIA staff Bathinda ਦੇ ਪੁਲਿਸ ਮੁਲਾਜ਼ਮਾਂ ਨੇ ਤਸ਼ੱਦਦ ਕੀਤਾ। ਇਹ ਉਹਨਾਂ ਉੱਤੇ ਦੋਸ਼ ਨੇ। ਇਹਨਾਂ ਦੋਸ਼ਾਂ ਦੀ ਹਾਲੇ ਤਹਿਕੀਕਾਤ ਹੋਣੀ ਸੀ, ਜਾਂਚ ਪੜਤਾਲ ਹੋਣੀ ਸੀ, ਪਰ ਇੱਕ ਵਿਅਕਤੀ ਦੀ ਇਸੇ ਦੇ ਦੌਰਾਨ ਮੌਤ ਹੋ ਜਾਂਦੀ ਹੈ ਪੁਲਿਸ ਤਸ਼ੱਦਦ ਨਾਲ। ਪਰਿਵਾਰ ਰੋ ਰਿਹਾ, ਕੁਰਲਾ ਰਿਹਾ। ਉਹ ਗੁਨਾਹਗਾਰ ਸੀ ਜਾਂ ਨਹੀਂ ਸੀ, ਹਾਲੇ ਉਹਦੀ ਜਾਂਚ ਹੋਣੀ ਸੀ, ਪਰ ਉਸ ਤੋਂ ਪਹਿਲਾਂ ਹੀ ਇਸ ਤਰ੍ਹਾਂ ਦੇ ਵੱਡੇ ਸਵਾਲ ਉੱਠੇ ਕਿ ਬਠਿੰਡਾ ਪੁਲਿਸ ਜਾਂ CIA staff Bathinda ਹੀ ਸਵਾਲਾਂ ਦੇ ਘੇਰੇ 'ਚ ਆ ਗਿਆ। ਇਸ ਮੁੱਦੇ ਉੱਤੇ ਵੱਖੋ ਵੱਖਰੇ ਪਹਿਲੂ ਨੇ, ਵੱਖੋ ਵੱਖਰੇ ਪੱਖ ਨੇ। ਇਹ ਸਾਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਇਸ ਸਾਡੇ ਨਾਲ ਨੇ ਡਾਕਟਰ ਪਿਆਰਾ ਲਾਲ ਗਰਗ ਜੀ, ਜਿਹੜੇ ਕਿ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਪੁਨਰਗਠਨ ਦੇ ਵਿੱਚ ਵਾਈਸ ਚੇਅਰਮੈਨ ਵੀ ਨਿਯੁਕਤ ਕੀਤੇ ਗਏ ਨੇ, ਚੁਣੇ ਗਏ ਨੇ। ਉਹ ਕੀ ਸੋਚਦੇ ਆਪਣੇ ਜਥੇਬੰਦਕ ਤੌਰ ਤੇ ਔਰ ਆਪਣਾ ਖੁਦ ਉਹਨਾਂ ਦੀ ਨਿੱਜੀ ਰਾਏ ਇਸ ਕੇਸ ਨੂੰ ਲੈ ਕੇ ਕੀ ਹੈ, ਇਹ ਸਾਰੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਹਿਊਮਨ ਰਾਈਟਸ ਦਾ ਘਾਣ ਹੋ ਰਿਹਾ, ਮਨੁੱਖੀ ਅਧਿਕਾਰਾਂ ਦਾ, ਇਸੇ ਲਈ ਤੁਸੀਂ ਅੱਗੇ ਆਏ, ਹੋਰ ਲੋਕ ਆਏ ਕਿ ਇੱਕ ਜਥੇਬੰਦੀ ਨੂੰ ਮੁੜ ਪੁਨਰਗਠਨ ਕਰੀਏ ਤੇ ਪੈਰਵਾਈ ਕਰੀਏ ਕੇਸਾਂ ਦੀ। ਹਾਲੇ ਗੱਲਾਂ ਵਿਉਂਤਬੰਦੀਆਂ ਚੱਲ ਰਹੀਆਂ ਤੇ ਇੱਕ ਬਠਿੰਡੇ ਤੋਂ ਇਹ ਕਾਂਡ ਤਾਜ਼ਾ ਵਾਪਰ ਗਿਆ। ਇਸ ਸਾਰੇ ਕੇਸ ਨੂੰ ਹੁਣ ਤੱਕ ਮਿਲੀ ਜਾਣਕਾਰੀ ਮੁਤਾਬਕ ਕਿਵੇਂ ਸਮਝਦੇ ਹੋ, ਕਿਵੇਂ ਵੇਖਦੇ ਹੋ?
ਦੇਖੋ ਲਾਧੂਕਾ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈ, ਜਸਰਨਜੀਤ ਸਿੰਘ ਉਹਦੇ ਚੇਅਰਮੈਨ ਨੇ, ਮਾਲੀ ਸਾਹਿਬ ਨੇ, ਜਸਵਿੰਦਰ ਸਿੰਘ ਬੈਂਸ, ਰਾਜਵਿੰਦਰ ਸਿੰਘ ਬੈਂਸ, ਤੇ ਉਹ ਤਾਂ ਆਰਗੇਨਾਈਜੇਸ਼ਨ ਦੇ ਤੌਰ 'ਤੇ ਫੈਸਲੇ ਕਰਦੇ ਆ ਜਿਹੜੇ ਵੀ ਕਰਨੇ ਨੇ, ਜੋ ਵੀ ਆ। ਪਰ ਆਰਗੇਨਾਈਜੇਸ਼ਨ ਦਾ ਇੱਕ ਤਾਂ ਬੇਸਿਕ ਮੂਲ ਮੁੱਦਾ ਹੈ ਕਿ ਕਿਸੇ ਦੇ ਵੀ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਹੋਣਾ ਚਾਹੀਦਾ, ਜਿੱਡਾ ਮਰਜ਼ੀ ਉਹ 'ਚ ਕੋਈ ਦੋਸ਼ੀ ਹੈ, ਕੋਈ ਨਹੀਂ ਦੋਸ਼ੀ, ਕੋਈ ਚੰਗਾ ਹੈ, ਕੋਈ ਮਾੜਾ ਹੈ, ਕਿਉਂ ਨਹੀਂ ਹੋਣਾ ਚਾਹੀਦਾ? ਮਨੁੱਖੀ ਅਧਿਕਾਰ ਹਰੇਕ ਦੇ ਬਰਾਬਰ ਨੇ। ਸਾਡਾ ਸੰਵਿਧਾਨ ਕਹਿੰਦਾ ਹੈ each person is equal before law, ਯਾਨੀ ਕਿ ਹਰੇਕ ਨਾਗਰਿਕ ਨਹੀਂ, ਹਰੇਕ ਬੰਦਾ, ਉਹ ਭਾਵੇਂ ਕਿਸੇ ਹੋਰ ਮੁਲਕ ਦਾ ਵੀ ਹੋਵੇ, ਸਾਡਾ ਨਾਗਰਿਕ ਨਾ ਵੀ ਹੋਵੇ, ਸਾਡਾ ਸੰਵਿਧਾਨ ਦੇ ਵਿੱਚ ਇਹ ਦਰਜਾ। ਬਾਕੀ ਸਾਰੇ ਆਰਟੀਕਲ ਨੇ ਜਿਹੜੇ ਉਹ ਨਾਗਰਿਕ 'ਤੇ ਲਾਗੂ ਹੁੰਦੇ ਨੇ। ਆਰਟੀਕਲ 14, ਸੰਵਿਧਾਨ ਦੀ ਧਾਰਾ 14 ਜਿਹੜੀ, ਉਹ ਸਾਰਿਆਂ 'ਤੇ ਲਾਗੂ ਹੁੰਦੀ ਹੈ ਵੀ ਇਸ ਸੰਵਿਧਾਨ ਕਾਨੂੰਨ ਦੇ ਸਾਹਮਣੇ ਸਾਰੇ ਬਰਾਬਰ ਨੇ। ਇਹ ਗੱਲ ਕਾਨੂੰਨ ਦੀ ਆ, ਕਿਸੇ ਨੇ ਵੀ ਫੜ ਕੇ ਤਫਤੀਸ਼ ਕਰਨੀ ਜਾਂ, ਹਾਲਾਂਕਿ ਜਿਹੜੀ ਨਿਆਂ ਸੰਹਿਤਾ ਹੁਣ ਬਣਾਈ ਹੈ ਉਹਨੇ ਤਕਰੀਬਨ ਤਕਰੀਬਨ ਪੁਲਿਸ ਰਾਜ ਬਣਾ ਤਾ ਕਾਨੂੰਨ ਦੇ ਵਿੱਚ ਹੀ। ਜਿਹੜੇ ਅੱਗੇ ਮੈਜਿਸਟ੍ਰੇਟ ਦੇ ਪਾਵਰ ਸੀ ਕਿ ਹਰੇਕ ਨੂੰ ਮੈਜਿਸਟ੍ਰੇਟ, ਉਹ ਕਾਫੀ ਕੁਛ ਉਹਨਾਂ ਨੇ ਕਰਤਾ ਇਸ ਤਰੀਕੇ ਦੇ ਨਾਲ ਕਿ ਅੱਜ ਸਾਨੂੰ ਨਿਆਂ ਮਿਲਣ ਦੀ ਸੰਭਾਵਨਾ ਘਟਦੀ ਜਾ ਰਹੀ ਹੈ। ਉਹਦੇ 'ਚ ਪੁਲਿਸ ਨੂੰ ਜਦ ਤੁਸੀਂ ਪਾਵਰਾਂ ਵੱਧ ਦਿੰਦੇ ਹੋ, ਪੁਲਿਸ ਦੀ ਆਪਣੀ ਭੂਮਿਕਾ ਹੈ ਤੇ ਨਿਆਂਪਾਲਿਕਾ ਦੀ ਆਪਣੀ ਹੈ, ਦੋ ਚੀਜ਼ਾਂ ਵੱਖਰੀਆਂ ਸੀਗੀਆਂ, ਇਹਨਾਂ ਨੇ ਉਹ ਪੁਲਿਸ ਨੂੰ ਪਾਵਰਾਂ ਦੇ ਦਿੱਤੀਆਂ ਜਿਹਦੇ ਨਾਲ ਨੁਕਸਾਨ ਹੋ ਰਿਹਾ। ਪਰ ਇੱਥੇ ਪੰਜਾਬ ਦੀ ਪੁਲਿਸ ਹੈ ਜਿਹੜੀ, ਇਹ ਤਾਂ ਬਹੁਤੀ ਜ਼ਿਆਦਾ ਮੈਨੂੰ ਲੱਗਦਾ ਵੀ ਇੱਕ ਕਿਸਮ ਦਾ ਬੇਲਗਾਮ ਹੋਣ ਵਾਲੀ ਗੱਲ ਹੈ। ਜੇ ਤੁਸੀਂ ਦੇਖੋ, ਇਹਨਾਂ ਕਿਹਾ ਯੁੱਧ ਨਸ਼ਿਆਂ ਵਿਰੁੱਧ, ਹੁਣ ਉਹ ਯੁੱਧ ਨਸ਼ਿਆਂ ਵਿਰੁੱਧ 'ਚ ਕਾਨੂੰਨ ਪਾਸ ਕਰਿਆ ਅਮਰਿੰਦਰ ਦੀ ਸਰਕਾਰ ਨੇ। ਹਾਲਾਂਕਿ ਅਮਰਿੰਦਰ ਸਿੰਘ ਦੀ ਸਰਕਾਰ ਨੇ ਜਿਹੜਾ ਪਾਸ ਕਰਿਆ ਉਹ ਪਹਿਲਾਂ ਹੀ NDPS act ਹੈਗਾ, ਉਹ ਹੀ ਆਪਦਾ ਦਿਖਾਵਾ ਵਾਸਤੇ ਜਿਵੇਂ ਭਗਵੰਤ ਮਾਨ ਵੀ ਕਰਦਾ, ਉਹ ਸਾਰੀਆਂ ਸਰਕਾਰਾਂ ਹੀ ਕਰੀ ਜਾਂਦੀਆਂ ਨੇ ਵੀ ਅਸੀਂ ਕਿਸੇ ਦੀ ਜਿਹੜਾ ਜਾਇਦਾਦ ਤਸਕਰੀ ਦੇ ਪੈਸੇ ਨਾਲ ਬਣਾਈ ਹੋਊ ਉਹਨੂੰ ਜ਼ਬਤ ਕਰ ਲਾਂਗੇ।
ਜੀ।
ਜਾਇਦਾਦ ਜ਼ਬਤ ਕਰਨ ਦਾ ਕਾਨੂੰਨ ਹੈ, ਬੁਲਡੋਜ਼ਰ ਫੇਰਨ ਦਾ ਤਾਂ ਨਹੀਂ, ਜਿੱਡਾ ਮਰਜ਼ੀ ਆ ਕੋਈ। ਇਹ ਚੱਕਰ ਬੁਲਡੋਜ਼ਰ ਫੇਰੀ ਜਾਂਦੇ ਨੇ ਲੋਕਾਂ 'ਤੇ, ਪਿੱਛੋਂ ਕਹਿੰਦੇ ਨਹੀਂ ਜੀ ਇਹਨੇ ਟੋਭੇ 'ਚ ਬਣਾਇਆ ਹੋਇਆ ਸੀ, ਇਹਨੇ ਵਾਇਲੇਸ਼ਨ ਕਰੀ ਸੀ, ਫਿਰ ਵਾਇਲੇਸ਼ਨ ਵਾਲੇ ਸਾਰੇ ਢਾਹ ਦਿਓ ਤੇ ਇੱਕ ਕਿਉਂ ਢਾਉਣੇ ਹੋ?
ਜੀ।
ਸੋ ਬੁਲਡੋਜ਼ਰ ਕਲਚਰ ਜਿਹੜਾ ਭਗਵੰਤ ਮਾਨ ਨੇ ਚਲਾਇਆ, ਕਈਆਂ ਨੇ ਬੜੇ ਉਸ 'ਚ ਵੀ ਹਾਂ ਜੀ ਚਲੋ, ਜਿਹੜਾ ਬੰਦਾ ਦੁਖੀ ਹੁੰਦਾ ਨਾ ਕਈ ਵਾਰ ਕਹਿੰਦਾ ਚੱਲ, ਇਹ ਨਾ ਦੁਖੀ ਹੋ ਕੇ ਵੀ ਕਈ ਵਾਰੀ ਇਹ ਜਿਹੜਾ ਅਸੀਂ ਕਹਿ ਜਾਂਦੇ ਹਾਂ ਸਹਿ ਸੁਭਾਅ, ਉਹ ਮਾੜੀ ਗੱਲ ਹੁੰਦੀ ਹੈ।
ਜੀ।
ਮਨੁੱਖੀ ਅਧਿਕਾਰ ਮੈਂ ਕਹਿੰਦਾ ਮਾੜਾ ਹੈ ਬੰਦਾ, ਜਿੰਨਾ ਮਰਜ਼ੀ ਮਾੜਾ ਹੈ, ਉਹਨੂੰ ਤੁਸੀਂ ਕਾਨੂੰਨ ਦੇ ਹਵਾਲੇ ਕਰੋ। ਭਗਤ ਸਿੰਘ ਹੋਰਾਂ ਨੂੰ ਵੀ ਕਾਨੂੰਨ ਦੇ ਹਵਾਲੇ ਕਰਿਆ ਗਿਆ ਨਾ, ਕੇਸ ਤਾਂ ਉਹਨਾਂ 'ਤੇ ਬਥੇਰੇ ਬਣਾ ਤੇ ਅਗਲਿਆਂ ਨੇ, ਉਹਨਾਂ ਦੇ ਬਾਕਾਇਦਾ ਦਸਤਾਵੇਜ਼ ਫੜੇ ਗਏ ਸੀ ਜਿਹੜੇ 'ਚ ਉਹਨਾਂ ਨੇ ਕਿਹਾ ਬੰਬ ਚਲਾਉਣ ਦੀ ਉਹ ਆਪਸੀ ਚਿੱਠੀਆਂ ਸੀ ਜਿਹੜੀਆਂ, ਇਹਦੇ ਬਾਵਜੂਦ ਹੀ ਕੇਸ ਤਾਂ ਚੱਲਿਆ।
ਜੀ।
ਹਾਲਾਂਕਿ ਸਾਡਾ ਸਹਿਮਤੀ ਹੋਵੇ ਨਾ ਹੋਵੇ ਵੀ ਕੋਰਟ ਨੇ ਠੀਕ ਫੈਸਲਾ ਕਰਿਆ, ਗਲਤ ਕਰਿਆ, ਕੀ ਕਰਿਆ, ਸੋ ਜੇ ਅੰਗਰੇਜ਼ ਦੇ ਰਾਜ 'ਚ ਵੀ ਕੇਸ ਚੱਲਦਾ ਸੀ ਤੇ ਐਦਾਂ ਗੋਲੀਆਂ ਫੜ ਕੇ ਮਾਰਨਾ, ਤੁਸੀਂ ਜਿਹਦੇ ਮਰਜ਼ੀ ਮਾਰ ਦੋਗੇ।
ਜੀ
ਅੱਜ ਮੰਨ ਲਓ, ਇਹ ਵੀ ਇੱਕ ਹੱਦ ਤੱਕ ਮੈਂ ਕਿਉਂ ਕਹਿਣਾ ਵੀ ਮੰਨ ਲਓ ਇੱਕ ਸੱਚੀ ਮੁੱਚੀ ਕਾਤਲ ਹੈ, ਪਰ ਉਹਨੂੰ ਗੋਲੀ ਮਾਰਨ ਦਾ ਤੁਹਾਨੂੰ ਕਿੱਥੋਂ ਅਧਿਕਾਰ ਹੈ?
ਜੀ ਹੂੰ ਹੂੰ
ਉੱਥੇ ਮੁਕੱਦਮਾ ਚਲਾਓ, ਉਹਨੂੰ ਜੋ ਅਦਾਲਤ ਦੇਗੀ ਸਜ਼ਾ ਦੇਗੀ।
ਜੀ
ਹੁਣ ਇਹ ਕੀ ਕਰਦੇ ਨੇ ਵੀ ਇਹ ਜੇ ਕਿਸੇ ਨੇ ਰੇਪ ਕਰਦਾ ਤਾਂ ਵੀ ਗੋਲੀ ਮਾਰ ਦਿਓ, ਜੇ ਕਿਸੇ ਨੇ ਕੋਈ ਕਿਡਨੈਪਿੰਗ ਕਰਦੀ ਤਾਂ ਵੀ ਗੋਲੀ ਮਾਰ ਦਿਓ, ਕਿਸੇ ਨੇ ਕੋਈ ਨਸ਼ਾ ਤਸਕਰ ਤਾਂ ਵੀ ਗੋਲੀ ਮਾਰ ਦਿਓ।
ਹੂੰ।
ਇਹ ਤਰੀਕਾ ਜਿਹੜਾ ਹੈ, ਇਹ ਪੁਲਿਸ ਸਟੇਟ ਤੋਂ ਵੀ ਮਾੜੀ ਸਟੇਟ ਹੈ।
ਡਾਕਟਰ ਸਾਹਿਬ, ਤੁਸੀਂ ਬੇਸਿਕ ਦੱਸਿਆ ਕਿ ਹਾਲਾਤ ਕਿਵੇਂ ਹੌਲੀ-ਹੌਲੀ ਪੱਕ ਰਹੇ ਨੇ ਤੇ ਇਸ ਪਾਸੇ ਲਿਜਾਇਆ ਕਿਵੇਂ ਜਾ ਰਿਹਾ ਹੈ। ਅਸੀਂ ਬਠਿੰਡੇ ਵਾਲੇ ਕੇਸ ਦੀ ਉਦਾਹਰਨ ਲੈ ਲਈਏ, ਮੰਨ ਲਓ ਕਿ ਨਰਿੰਦਰਦੀਪ ਸਿੰਘ ਨੂੰ ਮਾਰਿਆ ਗਿਆ, ਉਹਦਾ ਸਾਥੀ ਕਹਿੰਦਾ ਹੈ ਕਿ ਕਰੰਟ ਲਾਇਆ ਗਿਆ ਕਈ ਥਾਵਾਂ ਤੇ, ਨੀਲ ਪੈ ਗਏ, ਪਰਿਵਾਰ ਰੋ ਰਿਹਾ। ਇਹ ਸਾਰੀ ਇਸ ਕੇਸ ਨੂੰ ਲੈ ਕੇ ਖਾਸ ਕਰਕੇ ਤੁਹਾਡਾ ਨਜ਼ਰੀਆ ਕੀ ਕਹਿੰਦਾ, ਕੀ ਕੀ ਹੋ ਸਕਦਾ?
ਦੇਖੋ, ਮੈਂ ਉਹ ਕੇਸ ਦੀ ਉਹਨਾਂ ਦੇ ਪੇਰੈਂਟਸ ਦੀ, ਜਿਹੜੇ ਮਾਪਿਆਂ ਨੇ ਵੀਡੀਓ ਕਰੀ ਉਹ ਵੀ ਸੁਣੀ ਹੈ, ਜਿਹੜਾ ਮਾੜਾ ਮੋਟਾ ਮੀਡੀਆ 'ਚ ਆਇਆ ਹੈ ਜਿੰਨਾ ਕੁ ਉਹ ਵੀ ਮੈਂ ਦੇਖਿਆ ਬਤੌਰ ਡਾਕਟਰ, ਕਿਉਂਕਿ ਇਹ ਜਿਹੇ ਕੇਸ ਸਾਡੇ ਕੋਲ ਪੋਸਟਮਾਰਟਮ ਤਾਂ ਡਾਕਟਰ ਨਹੀਂ ਕਰਨੇ ਹੁੰਦੇ ਨੇ।
ਹੂੰ ਜੀ ਜੀ ਜੀ
ਉਹਨਾਂ ਨੇ ਇਹ ਵੀ ਕਿਹਾ ਵੀ ਸਾਨੂੰ ਉਹਨਾਂ 'ਤੇ ਇਹ ਪਹਿਲੀ ਵਾਰੀ ਪੋਸਟਮਾਰਟਮ ਏਮਜ਼ 'ਚ ਹੋਣਾ ਉੱਥੇ ਬਠਿੰਡੇ, ਜਾਂ ਪਹਿਲਾਂ ਹੋ ਚੁੱਕਿਆ ਦੁਬਾਰਾ ਹੋਣਾ, ਅਜੇ ਤੱਕ ਉਹ ਸਪਸ਼ਟ ਨਹੀਂ ਹੋ ਰਿਹਾ।
ਜੀ ਜੀ ਜੀ
ਕਿਤੇ ਇਹ ਲਿਖਿਆ ਵੀ ਉਹ ਦੁਬਾਰਾ ਪੋਸਟਮਾਰਟਮ ਬਠਿੰਡੇ ਕਰਨਾ। ਇਹ ਜਿਹੇ ਕੇਸ 'ਚ ਜਦੋਂ ਥਾਣੇ 'ਚ ਡੈਥ ਹੋਈ ਮੰਨੀ ਜਾਂਦੀ ਹੈ ਵੀ ਥਾਣੇ 'ਚ ਉੱਥੋਂ ਕੁੱਟਮਾਰ ਤੋਂ ਬਾਅਦ ਹਸਪਤਾਲ 'ਚ ਲਿਆਂਦਾ, ਉੱਥੇ ਡੈਥ ਹੋਈ ਹੋਵੇ, ਤਾਂ ਇਹ ਜਿਹੇ 'ਚ ਵੈਸੇ ਪਹਿਲੀ ਗੱਲ ਤਾਂ ਇਹ ਬੋਰਡ ਬਣਾ ਕੇ ਪੋਸਟਮਾਰਟਮ ਕਰਾਈਦਾ, ਕਦੇ ਵੀ ਇਕੱਲੇ ਇੱਕ ਦਾ ਇੱਕ ਤੋਂ ਨਹੀਂ ਕਰਵਾਈਦਾ।
ਜੀ ਜੀ
ਮੇਰੇ ਕੋਲ ਕਿੰਨੀ ਕੇਸ ਆਉਂਦੀ, ਮੈਂ ਬੋਰਡ ਦਾ ਆਰਡਰ ਕਰਦਾ ਰਿਹਾ, ਕਿਉਂਕਿ ਬੋਰਡ ਹੈ ਜਿਹੜਾ ਉਹ 'ਚ ਜਦ ਤਿੰਨ ਡਾਕਟਰ ਹੋਣਗੇ ਤਾਂ ਥੋੜ੍ਹਾ ਜਿਹਾ ਸੰਭਾਵਨਾ ਹੁੰਦੀ ਹੈ ਕਿ ਇਨਸਾਫ ਮਿਲੇ।
ਜੀ ਜੀ ਜੀ।
ਪੱਕਾ ਤਾਂ ਨਹੀਂ ਆਪਾਂ ਕਹਿ ਸਕਦੇ, ਫਿਰ ਵੀ ਸੰਭਾਵਨਾ ਤਾਂ ਹੁੰਦੀ ਹੋਈ ਆ, ਵੱਧ ਜਾਂਦੀ, ਕਿਉਂਕਿ ਤਿੰਨ ਬੰਦੇ ਨੇ ਵੱਖਰੇ ਵੱਖਰੇ ਨੇ, ਸੰਭਾਵਨਾ ਤਾਂ ਵੱਧਦੀ ਹੋਈ ਹੈ।
ਜ਼ਿੰਮੇਵਾਰੀ ਵੱਧ ਜਾਂਦੀ।
ਸੋ ਇੱਕ ਤਾਂ ਇਹ ਹੈ, ਦੂਜਾ ਇਹ ਹੈ ਵੀ ਜਦ ਤੁਸੀਂ ਸ਼ਾਮ ਨੂੰ ਫੜਦੇ ਹੋ ਉਸਨੂੰ, ਠੀਕ ਹੈ, ਉਹ ਆਪਦੇ IT centre 'ਚੋਂ, ਆਈਲੈਟ ਸੈਂਟਰ 'ਚੋਂ ਜਾ ਰਿਹਾ, ਚੌਕ ਤੋਂ ਤੁਸੀਂ ਉਹਨਾਂ ਨੂੰ ਫੜ ਕੇ ਲੈ ਜਾਂਦੇ ਹੋ, ਦੋਨਾਂ ਨੂੰ ਜਿਵੇਂ ਦੋਸ਼ ਲਾਇਆ ਜਾ ਰਿਹਾ।
ਜੀ ਜੀ ਜੀ
ਉਹਦੇ 'ਚੋਂ ਇੱਕ ਬੰਦਾ ਤੁਸੀਂ ਫੱਟੜ ਕਰਿਆ, ਕੁੱਟਿਆ, ਮਾਰਿਆ, ਜੋ ਵੀ ਕਰਿਆ, ਕਰੰਟ ਲਗਾਇਆ, ਉਹਨੂੰ ਤੁਸੀਂ ਹਸਪਤਾਲ ਦਾਖਲ ਕਰਾਉਂਦੇ ਹੋ। ਹਸਪਤਾਲ ਦੇ ਵਿੱਚੋਂ ਫੋਨ ਜਿਹੜਾ ਦੂਜਾ ਬੰਦਾ ਉਹ ਕਰਦਾ, ਜਿਵੇਂ ਮਾਪੇ ਦੱਸਦੇ ਨੇ, ਉਹਦੇ ਫੋਨ ਤੋਂ ਹੀ ਕਰਦਾ, ਮ੍ਰਿਤਕ ਦੇ ਫੋਨ ਤੋਂ ਹੀ, ਅਤੇ ਫਿਰ ਉਹ ਗੱਡੀ ਸੁੱਟ ਕੇ ਚਾਬੀਆਂ ਅਤੇ ਉਹ ਭੱਜ ਜਾਂਦਾ।
ਜੀ। ਭੱਜ ਜਾਂਦਾ।
ਇਹ ਆਪਣੇ ਆਪ 'ਚ ਇੱਕ ਸ਼ੰਕਾ ਪੈਦਾ ਕਰਦਾ ਵੀ ਉਹ ਬੰਦਾ ਜਿਹਨੇ ਫੋਨ ਕਰਿਆ ਉਹਦੀ ਕਿੰਨੀ ਕੁ ਸ਼ਮੂਲੀਅਤ ਸੀ, ਕਿੰਨੀ ਕੁ ਨਹੀਂ ਸੀ।
ਹੂੰ। ਉਹਨੇ ਵੀਡੀਓ ਪਾ ਕੇ ਦੱਸਿਆ ਕਿ ਮੈਨੂੰ ਪੁਲਿਸ ਨੇ ਡਰਾਇਆ ਸੀ ਕਿ ਤੂੰ ਫੋਨ ਕਰਕੇ ਐਕਸੀਡੈਂਟ ਹੋਇਆ।
ਉਹਨੇ ਵੀਡੀਓ ਪਾਈ ਕਿ ਮੈਨੂੰ ਝੂਠਾ ਬਿਆਨ ਦੇਣ ਵਾਸਤੇ ਮਜਬੂਰ ਕਰਿਆ, ਮੈਨੂੰ ਆਹ ਕਰਿਆ, ਮੈਨੂੰ ਆਹ ਕਰਿਆ। ਉਹ ਫਿਰ ਪੁਲਿਸ ਨੇ ਉਹਨੂੰ ਵੀ ਵਿੱਚ ਸ਼ਾਮਲ ਕਰ ਲਿਆ। ਘਰ ਦੇ ਕਹਿੰਦੇ ਨੇ ਵੀ ਸਾਨੂੰ ਗੁੰਮਰਾਹ ਕਰਿਆ ਪੁਲਿਸ ਨੇ, ਸਾਨੂੰ ਵੀ ਗੁੰਮਰਾਹ ਕਰਿਆ, ਸਾਤੋਂ ਵੀ ਇੱਦਾਂ ਬਿਆਨ ਲਿਖਾ ਲਏ।
ਜੀ।
ਔਰ ਮੈਂ ਡਾਕਟਰੀ 'ਚ ਤਜਰਬਾ ਮੇਰਾ ਹੈਗਾ ਕਿ ਪੁਲਿਸ ਲਿਖਾਉਂਦੀ ਆ ਬਿਆਨ ਗਲਤ, ਪੁਲਿਸ ਆਮ ਹੀ ਕਰਦੀ ਆ ਇਹ ਕੰਮ, ਕੋਰੇ ਕਾਗਜ਼ਾਂ 'ਤੇ ਸਾਈਨ ਕਰਾ ਲੈਂਦੇ ਨੇ ਕਿੰਨੇ ਵਾਰੀ, ਤਾਂ ਉੱਤੇ ਬਿਆਨ ਆਪ ਹੀ ਲਿਖ ਲੈਂਦੇ ਨੇ।
ਹੂੰ।
ਸੋ ਕਿਉਂਕਿ ਉਹਦੇ ਉੱਤੇ ਦਸਤਖਤ ਕਰਾਉਣੇ ਜ਼ਰੂਰੀ ਨਹੀਂ ਹੁੰਦੇ ਬਿਆਨ 'ਤੇ, ਸੋ ਲਿਖ ਦਿਓ ਜਿਹੜਾ ਮਰਜ਼ੀ।
ਜੀ।
ਜੇ ਦਸਤਖਤ ਕਰਾ ਲਏ ਕੋਰੇ ਕਾਗਜ਼ 'ਤੇ, ਫਿਰ ਤਾਂ ਜੋ ਮਰਜ਼ੀ ਕਰ ਦਿਓ, ਫਿਰ ਤਾਂ ਜਮਾਂ ਹੀ ਪੱਕਾ ਹੀ ਹੈ। ਸੋ ਇਸ ਕਰਕੇ ਇਹਦੇ ਵਿੱਚ ਜਿਹੜਾ ਵੱਡੀ ਸ਼ੰਕੇ ਪੈਦਾ ਹੁੰਦੇ ਨੇ, ਉਹ ਇਹ ਹੁੰਦੇ ਨੇ ਕਿ ਜੇ ਦੂਜੇ ਦਿਨ ਉਹਨੂੰ ਫੜਿਆ ਜਾ ਰਿਹਾ, ਜਦੋਂ ਹਸਪਤਾਲ ਦੇ ਵਿੱਚ ਗਿਆ, ਪੁਲਿਸ ਤਾਂ ਚੱਕ ਕੇ ਲੈ ਕੇ ਗਈ ਹੈ। ਇਹ ਗੱਲ ਤੋਂ ਤਾਂ ਪੁਲਿਸ ਨੇ ਮੁਨਕਰ ਨਹੀਂ, ਕਿਉਂਕਿ ਪੁਲਿਸ ਵਾਲਿਆਂ 'ਤੇ ਵੀ ਕੇਸ ਬਣਾਇਆ। ਜੇ ਪੁਲਿਸ ਚੱਕ ਕੇ ਲੈ ਕੇ ਗਈ ਹੈ, ਜਦੋਂ ਹਸਪਤਾਲ 'ਚ ਲੈ ਕੇ ਆਏ ਨੇ ਦੋਹਾਂ ਨੂੰ, ਤਾਂ ਉਹ ਬੰਦੇ 'ਤੇ ਬਾਅਦ ਦੇ ਵਿੱਚ ਕੇਸ ਕਿਉਂ ਉਹ ਕਰਿਆ? ਪਹਿਲਾਂ ਹੀ ਉਹਦਾ ਨਾਮ ਕਿਉਂ ਨਹੀਂ ਆਇਆ? ਉਹਦੇ ਬਿਆਨ ਜੋ ਵੀ ਹੈ। ਅੱਛਾ, ਹੁਣ ਇਹ ਵੀ ਆ ਰਿਹਾ ਵੀ ਉਹ ਹੈਗਾ ਹੀ ਪੁਲਿਸ ਦਾ ਬੰਦਾ ਸੀ, ਇਹ ਵੀ ਕਈ ਕਹਿ ਰਹੇ ਨੇ।
ਜੀ,
ਜਿਹੜਾ ਇਹ ਦੂਜਾ ਬੰਦਾ ਹੈ, ਇਹਨੂੰ ਪੁਲਿਸ ਦਾ, ਗਗਨਦੀਪ, ਇਹਨੂੰ ਪੁਲਿਸ ਦਾ ਬੰਦਾ ਕਿਹਾ ਜਾ ਰਿਹਾ।
ਗਗਨਦੀਪ। ਹੂੰ
ਅਤੇ ਵੱਡੀ ਗੱਲ ਇਹ ਹੈ ਵੀ ਉਂਝ ਤਾਂ ਸੈਂਟੀਮੈਂਟਲ ਮਾਮਲਾ ਇਹ, ਕਿਉਂਕਿ ਕਾਨੂੰਨ ਦੇ ਸਾਹਮਣੇ ਕੋਈ ਐਂ ਨਹੀਂ ਹੁੰਦਾ ਵੀ ਇਹ ਇਕੱਲਾ ਮੁੰਡਾ ਜੀ, ਉਹ ਸਹੁਰੇ ਮਤਲਬ ਨਾਨਕਿਆਂ 'ਚ ਵੀ ਇਕੱਲਾ ਹੀ ਹੈ ਅਤੇ ਦਾਦਕਿਆਂ 'ਚ ਵੀ ਇਕੱਲਾ ਹੀ ਹੈ।
ਹੂੰ ਜੀ ਜੀ
ਅਤੇ ਦੂਜੀ ਗੱਲ, ਉਹਦੀ ਘਰ ਵਾਲੀ ਵਿਚਾਰੀ ਆਪਾਂ ਦੇਖਿਆ, ਬੱਚਾ ਛੋਟਾ ਹੈ, ਸੋ ਜੋ ਵੀ ਹੈ।
ਜੀ
ਪਰ ਵੱਡੀ ਗੱਲ, ਕਮਾਊ ਵੀ ਇਕੱਲਾ ਉਹੀ ਸੀ।
ਜੀ
ਬਾਪ ਤਾਂ ਕੋਈ ਸੇਵਾ ਕਰਦਾ ਕਿਤੇ, ਡਾਕਟਰ ਕਹਿੰਦੇ ਨੇ ਉਹਨੂੰ, ਹੋਣਾ ਕੋਈ ਪ੍ਰੈਕਟੀਸ਼ਨਰ ਵਗੈਰਾ, ਉਮਰ ਵੀ ਕਾਫੀ ਹੈ।
ਜੀ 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 ਹਾਂਜੀ
ਸੋ ਜਿਹੜਾ ਘਰ ਦਾ ਬ੍ਰੈਡ ਵਿਨਰ ਹੈ, ਉਹਨੂੰ ਮਾਰ ਦਿੱਤਾ ਗਿਆ। ਕਿਵੇਂ ਮਾਰਿਆ, ਕਿਹਨੇ ਮਾਰਿਆ, ਕਿੰਨਾ ਦੋਸ਼ੀ ਹੈ, ਉਹ ਤਾਂ ਕਾਨੂੰਨ 'ਚ ਪਤਾ ਲੱਗਣਾ।
ਜੀ
ਪਰ ਜਦ ਕਹਿੰਦੇ ਵੀ ਸਾਈਆਂ ਪਏ ਕੋਤਵਾਲ ਤਾਂ ਡਰ ਕਾਹੇ ਕਾ, ਜੇ ਪੁਲਿਸ ਹੀ ਇਹੋ ਜਿਹੇ ਕੰਮ ਕਰੇਗੀ, ਫਿਰ ਤੁਸੀਂ ਭਾਈ ਤਫਤੀਸ਼ ਕਿੱਥੋਂ ਕਰਾਓਗੇ?
ਹੂੰ
ਤਫਤੀਸ਼ ਤਾਂ ਪੁਲਿਸ ਨੇ ਕਰਨੀ ਹੈ ਨਾ। ਪੁਲਿਸ ਹੀ ਆਪ ਹੀ ਜੱਜ ਬਣ ਗਈ, ਆਪ ਹੀ ਫੈਸਲਾ ਕਰਨ ਵਾਲੀ ਹੋ ਗਈ, ਫਿਰ ਤਾਂ ਕੰਮ ਖਤਮ ਹੋ ਗਿਆ। ਸੋ ਜੇ ਇੱਥੇ ਜਿਹੜੇ ਅਸੀਂ ਜੱਜ ਵੱਖਰੇ ਅਤੇ ਤਫਤੀਸ਼ ਏਜੰਸੀ ਵੱਖਰੀ ਰੱਖੀ ਸੀ, ਉਹ ਇਸੇ ਕਰਕੇ ਰੱਖੀ ਸੀ। ਮੈਂ ਕਈ ਵਾਰੀ ਕੋਰਟਾਂ ਦੇ ਵਿੱਚ ਵੀ ਇਹ ਤਾਂ ਜੀ ਤਫਤੀਸ਼ ਵਾਲੇ ਵੀ ਰਲ ਗਏ, ਮੁਕੱਦਮਾ ਚਲਾਉਣ ਵਾਲੇ ਵੀ ਰਲ ਗਏ, ਅਤੇ ਫਿਰ ਤੁਸੀਂ ਕਰੋਗੇ ਕੀ? ਗਵਾਹ ਨੂੰ ਉਹ ਮੁਕਰਾ ਦੇਣ, ਉਹ ਮਨਾ ਲੈਣ। ਇਹਦੇ ਵਿੱਚ ਜ਼ਿਆਦਤੀ ਹੋਈ ਹੈ। ਇਹ ਉਸ ਇਕੱਲੇ ਮੁੰਡੇ ਨੂੰ ਮਾਰਿਆ ਗਿਆ ਮੇਰੇ ਹਿਸਾਬ ਨਾਲ। ਕਿਹਨੇ ਮਾਰਿਆ, ਸ਼ੰਕਾ ਦੇਖਣ ਤੋਂ ਪੁਲਿਸ 'ਤੇ ਪੈਂਦੀ ਹੈ, ਜੋ ਕਹਾਣੀਆਂ, ਸਾਰੇ ਹਾਲਾਤ।
ਹੂੰ
ਪਰ ਫਿਰ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਪੱਕਾ ਹੈ। ਦੋਸ਼ ਤਾਂ ਪੁਲਿਸ 'ਤੇ ਲੱਗ ਹੀ ਰਹੇ ਨੇ, ਔਰ ਪੁਲਿਸ 'ਤੇ ਦੋਸ਼ ਇਹ ਵੀ ਪੱਕੇ ਲੱਗ ਜਾਂਦੇ ਨੇ, ਬਣ ਜਾਂਦੇ ਨੇ ਕਿਸਮ ਦੇ, ਜਦੋਂ ਉਹਨਾਂ ਨੇ ਆਪਦਾ ਪੁਲਿਸ ਮੁਲਾਜ਼ਮ ਬੁੱਕ ਵੀ ਕਰਿਆ।
ਜੀ ਜੀ
ਨਹੀਂ ਤਾਂ ਫਿਰ ਜੇ ਪੁਲਿਸ 'ਤੇ ਦੋਸ਼ ਹੀ ਨਹੀਂ ਸੀ ਬਿਲਕੁਲ ਹੀ, ਪੁਲਿਸ ਤਾਂ ਜੇ ਦੋਸ਼ ਹੋਵੇ ਤਾਂ ਨਹੀਂ ਬੁੱਕ ਕਰਦੀ।
ਹੂੰ ਹੂੰ
ਇੱਥੋਂ ਮੈਨੂੰ ਇਹ ਜਿਹੜਾ ਮੇਰਾ ਤਜਰਬਾ ਜੀਵਨ ਦਾ, ਇੰਨੇ ਸਾਰੇ ਪੋਸਟਮਾਰਟਮ ਕਰਨ ਦਾ, ਮੈਡੀਕਲ ਲੀਗਲ ਪਰਚੇ ਕੱਟਣ ਦਾ, ਉਹ ਇਹ ਹੈ ਕਿ ਜੇ ਪੁਲਿਸ ਨੇ ਆਪਦਾ ਉਹ ਅਵਤਾਰ ਸਿੰਘ ਨੂੰ ਵਿੱਚ ਪਾਇਆ ਨਾ, ਤੇ ਇਹਦਾ ਮਤਲਬ ਪੱਕਾ ਪੁਲਿਸ ਦੀ ਵੱਡੀ ਕਸੂਰ ਹੈ। ਨਹੀਂ ਤਾਂ ਪੁਲਿਸ ਨਹੀਂ ਕਦੇ ਪਾਉਂਦੀ ਆਪਦੇ ਬੰਦੇ ਨੂੰ, ਉਹ ਤਾਂ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੀ।
ਹੂੰ ਔਰ ਜਿਸ ਤਰ੍ਹਾਂ ਕਈ ਕੇਸਾਂ 'ਚ ਪਿਛਲੇ ਦਿਨਾਂ 'ਚ ਆਇਆ ਮਾਹੌਲ ਨਿਕਲ ਕੇ, ਲੋਕ ਉਹਦੇ ਵਿੱਚੋਂ ਵੀ ਧਾਰਨਾ ਬਣਾ ਲੈਂਦੇ ਆ ਕਿ ਪੁਲਿਸ ਨੇ ਕੀਤਾ ਹੋਣਾ ਕੋਈ ਨਾ ਕੁਝ।
ਧਾਰਨਾ ਜ਼ਰੂਰ ਬਣਾ ਲੈਂਦੇ ਨੇ, ਪਰ ਧਾਰਨਾ ਹਵਾ 'ਚੋਂ ਨਹੀਂ ਬਣਦੀ। ਜੇ ਧੂੰਆਂ ਨਿਕਲਦਾ ਨਾ ਤਾਂ ਅੱਗ ਹੁੰਦੀ ਆ ਕਿਤੇ। ਹੁਣ ਤੁਸੀਂ ਦੇਖੋ, ਜਿਹੜਾ ਪਟਿਆਲੇ ਵਾਲਾ ਕੇਸ ਸੀ, ਜਿਹੜਾ ਉਹਨੂੰ ਕਰਨਲ ਨੂੰ ਕੁੱਟਿਆ, ਉਹਦੇ ਵਿੱਚ ਸਭ ਦੇ ਸਾਹਮਣੇ ਆਈ ਜਾਂਦਾ।
ਜੀ ਜੀ
ਜੇ ਇੰਨਾ ਰੌਲਾ ਨਾ ਪੈਂਦਾ, ਇੰਨਾ ਵੀ ਨਹੀਂ ਹੋਣਾ ਸੀ ਜੋ ਹੋਇਆ।
ਜੀ
ਧਮਕੀਆਂ ਹੋਰ ਵੀ ਚੰਗਾ ਤੁਹਾਨੂੰ ਦੇਖਾਂਗੇ। ਇਹ ਮੈਂ ਆਪ ਇਹਦਾ ਚਸ਼ਮਦੀਦ ਗਵਾਹ। ਕੇਸ 'ਚ ਜਿਨ੍ਹਾਂ ਦੇ ਬੰਦੇ ਦਾ ਕਤਲ ਹੋਇਆ, ਥਾਣੇਦਾਰ ਉੱਥੇ ਖੜ੍ਹਾ, ਉਹਨੂੰ ਕਹਿੰਦਾ ਮੁੰਡੇ ਨੂੰ, ਕਹਿੰਦਾ ਤੇਰੇ 'ਤੇ ਕਤਲ ਦਾ ਕੇਸ ਪਾ ਦੇਣਾ ਮੈਂ।
ਜਿਹੜਾ ਪੀੜਤ ਧਿਰ ਹੈ।
ਜੀ।
ਸੋ ਇਸ ਕਰਕੇ ਇਹ ਕੋਈ ਦੋ ਰਾਏ ਨਹੀਂ ਹੈਗੀਆਂ। ਇੱਦਾਂ ਹੀ ਜਿਹੜਾ ਉਹ ਮੁਕਾਬਲਾ ਬਣਾਇਆ ਗਿਆ ਵੀ ਕਿਡਨੈਪ ਦਾ, ਕਿਡਨੈਪ ਦੇ ਮੁਕਾਬਲੇ ਦਾ ਵੀ ਇਹੀ ਹਾਲ ਹੈ।
ਜਸਪ੍ਰੀਤ।
ਸੋ ਜਦ ਤੁਸੀਂ ਉੱਧਰ ਦੂਜੇ ਪਾਸੇ ਜਿਹੜੇ ਬੁਲਡੋਜ਼ਰ, ਤੀਜਾ ਪਾਸਾ ਆ ਹੁਣ ਰੌਲਾ ਪੈ ਗਿਆ ਤਾਂ ਉਹਨੂੰ ਫੜ ਰਹੇ ਨੇ, ਉਹ ਜਿਹੜੀ ਬੀਬੀ ਇਹਨਾਂ ਦੀ ਪੁਲਿਸ ਵਾਲੀ ਫੜੀ ਗਈ ਹੈ ਅਤੇ ਉਹਦੇ ਕੋਲ ਇੰਨੀ ਜ਼ਿਆਦਾ, ਉਹਦੇ ਤਾਂ ਕੋਈ ਬੁਲਡੋਜ਼ਰ, ਉਹ ਪਤਾ ਨਹੀਂ ਬੁਲਡੋਜ਼ਰ ਕਿੱਥੇ ਚਲੇ ਗਏ।
ਹਾਂਜੀ, ਅਮਨਦੀਪ।
ਤੁਸੀਂ ਮਤਲਬ ਕੀ ਤੁਸੀਂ ਆਰਟੀਕਲ 14 ਨੂੰ ਤੋੜ ਰਹੀ ਹੈ ਪੁਲਿਸ ਸਿੱਧਾ ਹੀ। ਘੱਟੋ ਘੱਟ ਇਹ ਤਾਂ ਬਰਾਬਰਤਾ ਦੀ ਗੱਲ ਤਾਂ ਕਰੋ ਨਾ। ਉਹ ਐਨ ਸ਼ਰੇਆਮ ਕਹਿ ਰਹੀ ਹੈ ਵੀ ਮੇਰੇ ਕੋਲ ਠੀਕ ਹੈ, ਮੇਰੇ ਕੋਲ ਕਹਿੰਦੀ ਮੇਰੀ 80,000 ਤਨਖਾਹ ਹੈ, ਮੇਰੇ ਕੋਲ ਤਾਂ ਪੈਸਾ, ਮੈਂ ਆਹ ਵੀ ਲੈ ਸਕਦੀ ਹਾਂ। ਮਤਲਬ 80,000 ਤਨਖਾਹ ਵਾਲਾ ਨਾ ਲੱਖ ਲੱਖ 2-2 ਲੱਖ ਦੇ ਮੋਬਾਈਲ ਅਤੇ ਇੱਦਾਂ ਅਤੇ ਘੜੀਆਂ ਅਤੇ ਇੱਦਾਂ ਪੈਸਾ, ਇੱਦਾਂ ਕੋਠੀਆਂ ਅਤੇ ਐਡੀ ਛੇਤੀ ਐਂ ਨਹੀਂ ਹੁੰਦਾ ਕਦੀ ਵੀ।
ਆਲੀਸ਼ਾਨ ਮਹਿਲ।
ਕਹਿਣ ਨੂੰ ਜੋ ਨਾ ਮਰਜ਼ੀ ਕਹੀ ਜਾਵੇ, ਕਹਿਣ ਨੂੰ ਕੀ ਆ, ਉਹ ਜੋ ਮਰਜ਼ੀ ਕਹਿ ਦਿਉ, ਕੋਈ ਨਹੀਂ ਜੀ ਮੇਰੇ ਤਾਂ ਐਂ ਆਏ, ਮੇਰੇ ਤਾਂ ਫਲਾਣੇ ਥੋਂ ਆਏ ਜੀ, ਮੇਰੇ ਤਾਂ ਫਲਾਣੇ ਥੋਂ।
ਹੂੰ।
ਇੱਕ ਪਾਸੇ ਤਾਂ ਸੁਖਪਾਲ ਖਹਿਰੇ ਵਰਗਿਆਂ ਨੂੰ, MLA ਨੂੰ ਅੰਦਰ ਕਰ ਰਹੇ ਨੇ, ਜਿਹੜਾ ਇਹਨਾਂ ਦੀ ਪਾਰਟੀ ਵੱਲੋਂ LOP ਰਿਹਾ, ਉਹਨਾਂ ਨੂੰ ਅੰਦਰ ਕਰ ਰਹੇ ਨੇ।
ਜੀ।
ਦੂਜੇ ਪਾਸੇ ਤੁਸੀਂ ਸ਼ਾਇਦ ਰਿਹਾ ਜਾਂ ਨਹੀਂ ਰਿਹਾ ਮੈਨੂੰ ਪਤਾ ਇਹਨਾਂ ਦਾ MLA ਰਿਹਾ, ਅਤੇ ਦੂਜੇ ਪਾਸੇ ਔਰ ਉਹਨੂੰ ਜਦੋਂ ਜ਼ਮਾਨਤ ਵੀ ਹੋ ਜਾਂਦੀ ਫਿਰ ਦੁਬਾਰਾ ਕਰ ਦਿੰਦੇ ਨੇ।
ਜੀ ਨਹੀਂ ਰਿਹਾ।
ਦੂਜੇ ਪਾਸੇ ਤੁਸੀਂ ਐਡਾ ਵੱਡਾ ਘਿਨਾਉਣਾ ਜ਼ੁਲਮ ਸਾਹਮਣੇ ਆ ਗਿਆ ਤੁਹਾਡੇ ਤੋਂ, ਤੁਸੀਂ ਆਪ ਹੀ ਫੜਿਆ ਪੁਲਿਸ ਵਾਲਾ, ਅਸੀਂ ਤਾਂ ਨਹੀਂ ਫੜੀ ਉਹ, ਅਤੇ ਉਹਦੀਆਂ ਕੋਠੀਆਂ ਸਾਹਮਣੇ ਦਿਖਾਤੀਆਂ ਲੋਕਾਂ ਨੇ, ਬੁਲਟ ਹੋਰ ਥਾਰ ਗੱਡੀ, ਥਾਰ ਗੱਡੀ ਤਾਂ ਬੜੇ ਜਿਹੜੇ ਸ਼ੌਕੀ ਬੰਦੇ ਨੇ ਉਹੀ ਰੱਖਦੇ ਨੇ।
ਹੂੰ। ਜੀ। ਹੂੰ।
ਸੋ ਇਸ ਕਰਕੇ ਨਹੀਂ ਮੈਂ ਸ਼ੌਕ ਨਹੀਂ ਮਨਾ ਸਕਦੀ। ਸ਼ੌਕ ਤਾਂ ਤੁਸੀਂ ਮਨਾ ਸਕਦੇ ਹੋ, ਸ਼ੌਕ ਆਪਦੀ ਸੀਮਾ 'ਚ ਮਨਾਓਗੇ ਨਾ।
ਹੂੰ।
ਅੰਗਰੇਜ਼ੀ ਵਾਲੇ ਅਸੀਂ ਕਹਿੰਦੇ ਹਾਂ ਚਾਦਰ ਵੇਖ ਕੇ ਪੈਰ ਪਸਾਰਨੇ।
ਜੀ।
ਤੇਰੀ ਚਾਦਰ ਤਾਂ 80,000 ਦੀ ਹੈ, ਤੂੰ ਕਰੋੜਾਂ ਰੁਪਈਆ ਕਿੱਥੋਂ ਆ ਗਿਆ?
ਹੂੰ।
80,000 ਨਾਲ ਤਾਂ ਤੇਰੀ 10 ਸਾਲ ਦੀ ਨੌਕਰੀ 'ਚ ਨਹੀਂ ਬਣਦਾ ਇੰਨਾ।
ਹੂੰ।
ਤੁਸੀਂ ਸਮਝੋ, 1 ਕਰੋੜ 20 ਲੱਖ ਤਨਖਾਹ ਬਣਦੀ ਉਹਦੀ ਸਾਰੀ, ਜਿੰਨੀ ਨੌਕਰੀ ਕਰੀ ਉਹਨੇ।
ਜੀ। ਜੀ।
ਅਤੇ 1 ਕਰੋੜ ਜੇ ਆਪਾਂ ਮੰਨ ਲਈਏ, ਹਾਲਾਂਕਿ 80 ਪਹਿਲਾਂ ਹੀ ਥੋੜ੍ਹਾ ਸੀ, ਜੇ 1 ਕਰੋੜ ਦੀ ਟੋਟਲ ਤਨਖਾਹ ਵਿੱਚ ਰੋਟੀ ਵੀ ਖਾਂਦੀ ਹੋਊ, ਤੇ ਫਿਰ ਇੰਨਾ ਪੈਸਾ ਕਿੱਥੋਂ ਆ ਗਿਆ?
ਹਾਂਜੀ। ਹੂੰ। ਹੂੰ।
ਮੈਂ ਜੀ ਫਲਾਣਾ ਲੋਨ ਲਿਆ, ਲੋਨ ਗਿਣ ਲਏ, ਲੋਨ ਵੀ ਓਨੇ ਨਹੀਂ ਬਣਦੇ।
ਹੂੰ।
ਸੋ ਇਹੋ ਜਿਹੀਆਂ ਗੱਲਾਂ ਨਾ ਕਹਿਣੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਕਹਿਣ ਨੂੰ ਕੀ ਹੈ, ਜੋ ਮਰਜ਼ੀ ਕਹਿ ਦਿਓ।
ਜੀ।
ਅੱਜ ਪੁਲਿਸ ਪੰਜਾਬ ਦੀ ਕਿਸੇ ਵੀ ਤਰ੍ਹਾਂ, ਭਗਵੰਤ ਮਾਨ ਸਰਕਾਰ, ਮੈਂ ਤਾਂ ਕਹਾਂਗਾ ਪੁਲਿਸ ਦੀ ਬਜਾਏ ਵੀ ਪੰਜਾਬ ਸਰਕਾਰ ਇਸ ਘੇਰੇ 'ਚ ਹੈ, ਕਿਉਂਕਿ ਪੰਜਾਬ ਸਰਕਾਰ ਨੇ ਪੁਲਿਸ ਦਾ ਦੁਰਉਪਯੋਗ ਸ਼ੁਰੂ ਕਰਿਆ ਹੋਇਆ।
ਜੀ।
ਆ BBMB ਦੇ ਮਾਮਲੇ 'ਚ ਵੀ ਮੈਂ ਇਹੀ ਦੇਖਿਆ, ਉੱਥੇ ਪੁਲਿਸ ਨੂੰ ਲੈ ਜਾਓ ਸਾਰੇ ਪਾਸੇ, ਜਿੱਥੇ ਤੁਸੀਂ ਹਰ ਪਾਸੇ ਕਿਸਾਨਾਂ ਦੇ ਮਾਮਲੇ 'ਚ ਪੁਲਿਸ ਤੋਂ ਡੰਡਾ ਫਰਵਾ ਦਿਓ।
ਜੀ।
ਸੋ ਪੰਜਾਬ ਸਰਕਾਰ ਪੁਲਿਸ ਦਾ ਦੁਰਉਪਯੋਗ ਮੇਰੇ ਹਿਸਾਬ ਨਾਲ ਕਰ ਰਹੀ ਹੈ ਕਿ ਜਿਸ ਤਰੀਕੇ ਨਾਲ ਪੁਲਿਸ ਨੇ ਆਪਦੀ ਡਿਊਟੀ ਕਰਨੀ, ਉਹਨੂੰ ਉਹੀ ਜਿਹੀ ਡਿਊਟੀ ਕਰਨ ਦਿਓ, ਉਹਦੇ 'ਚ ਦਖਲਅੰਦਾਜ਼ੀ ਨਾ ਕਰੋ, ਜਿੰਨੀ ਉਹਨਾਂ ਕੋਲ ਘਾਟ ਵਾਧ ਉਹ ਪੂਰੀ ਕਰੋ।
ਹੂੰ।
ਇਹੋ ਜਿਹੇ ਜਿਹੜੇ ਕੇਸ ਹੋ ਜਾਂਦੇ ਨੇ ਉਹਦੀ ਨਿਰਪੱਖ ਜਾਂਚ ਕਰਾਓ।
ਜੀ।
ਸੋ ਮੈਂ ਤਾਂ ਇਸ ਗੱਲ 'ਚ ਇਹ ਕਹਿਣਾ ਵੀ ਉਹ ਮਾਪਿਆਂ ਦਾ ਇਕਲੌਤਾ ਪੁੱਤਰ ਚਲਾ ਗਿਆ, ਉਹ ਔਰਤ ਦੇ ਘਰ ਵਾਲਾ ਚਲਾ ਗਿਆ, ਛੋਟੇ ਜਿਹੇ ਬੱਚੇ ਦਾ ਬਾਪ ਚਲਾ ਗਿਆ। ਇਹਦੀ ਵੈਸੇ ਤਾਂ ਇਹਨਾਂ ਨੂੰ ਜੁਡੀਸ਼ੀਅਲ ਪ੍ਰੋਬ ਕਰਾਉਣੀ ਚਾਹੀਦੀ ਹੈ ਜਿੰਨਾ ਚਿਰ ਇਹੋ ਜਿਹੇ ਕੇਸ ਦੀ, ਕਿਉਂਕਿ ਪੁਲਿਸ ਦਾ ਆਪ ਸ਼ਾਮਲ ਹੈ ਇਹ ਤਫਤੀਸ਼।
ਜੀ।
ਤੁਸੀਂ ਕੀ ਕਰੋਗੇ?
ਹੂੰ।
ਤੁਸੀਂ ਬਣਾ ਦਿਓ ਜਿੰਨੇ ਮਰਜ਼ੀ ਪੁਲਿਸ ਵਾਲੇ, ਜਿੱਥੇ ਪੋਲੀਟੀਸ਼ੀਅਨ ਸ਼ਾਮਲ ਹੋਵੇ, ਸਿਆਸਤਦਾਨ, ਖਾਸ ਕਰਕੇ ਰਾਜ ਕਰਦੀ ਪਾਰਟੀ ਦਾ, ਖਾਸ ਕਰਕੇ ਮੰਤਰੀ ਵਗੈਰਾ ਹੋਵੇ, ਤੇ ਦੂਜੇ ਪਾਸੇ ਜਿੱਥੇ ਪੁਲਿਸ ਸ਼ਾਮਲ ਹੋਵੇ, ਉੱਥੇ ਮੇਰੇ ਹਿਸਾਬ ਨਾਲ ਸਿਰਫ ਨਿਆਂ ਪ੍ਰਣਾਲੀ ਰਹਿ ਜਾਂਦੀ ਹੈ ਜਿਹੜੀ ਜਾਂਚ ਕਰੇ।
ਹੂੰ।
ਜਿਹੜੇ ਬਾਕੀ ਜੇ ਤੁਸੀਂ ਪੁਲਿਸ ਨੂੰ ਹੀ ਮੁੜ ਕੇ ਜਾਂਚ ਦਿਓਗੇ, ਜਿੱਥੇ ਮਰਜ਼ੀ ਆ ਦਿੱਤੀਆਂ ਗਈਆਂ ਨੇ, ਉਹਦੇ ਚੋਂ ਇਨਸਾਫ ਨਹੀਂ ਤੁਹਾਨੂੰ ਮਿਲਣਾ, ਸੰਭਾਵਨਾ ਘੱਟ ਹੁੰਦੀ ਹੈ। ਸੋ ਸੰਭਾਵਨਾ ਨਿਆਇਕ ਜਾਂਚ ਦੇ ਵਿੱਚ ਵੱਧਦੀ ਹੈ ਇੱਥੇ, ਕਿਉਂਕਿ ਪੁਲਿਸ ਦੇ ਉੱਤੇ ਦੋਸ਼ ਲੱਗਦਾ, ਪੁਲਿਸ ਨੇ ਆਪ ਹੀ ਰਜਿਸਟਰ ਕਰਿਆ ਕੇਸ, ਸੱਚਾ ਹੈ ਝੂਠਾ ਹੈ, ਉਹ ਤਸਕਰ ਸੀ ਨਹੀਂ ਸੀ, ਉਹ ਨਿਆਇਕ ਜਾਂਚ ਸਾਹਮਣੇ ਆਉਣਾ ਚਾਹੀਦਾ। ਨਹੀਂ ਤਾਂ ਇੱਥੇ ਮੈਂ ਇਹੋ ਜਿਹੇ ਕੇਸ ਦੇਖੇ ਨੇ, ਆਖਰੀ ਗੱਲ ਤੁਹਾਨੂੰ ਕਹਿਣਾ ਵੀ ਬੰਦੇ ਨੂੰ ਕਹਿੰਦੇ ਨੇ ਵੀ ਫਿਰ ਫੀਮ ਪਾ ਦਾਂਗੇ ਤੇਰੇ ਤੇ, ਔਰ ਜੇ ਕੋਈ ਧੂਫ ਲਈ ਜਾਂਦਾ। ਮੈਨੂੰ ਇੱਕ ਨੇ ਆਪ ਕਹਾਣੀ ਸੁਣਾਈ, ਇੱਥੇ ਰੇਲਵੇ ਸਟੇਸ਼ਨ 'ਤੇ ਉਤਰਿਆ, ਉਹ ਲੈ ਕੇ ਆਇਆ ਸੀ ਕਿਤੇ ਮੰਦਰਾਂ 'ਤੇ ਜਾ ਕੇ ਆਏ ਸੀ, ਉੱਥੋਂ ਧੂਫ ਲੈ ਕੇ ਆਏ ਉਹ। ਤੇ ਅੱਜ ਵਾਲਾ ਮਾਹੌਲ ਹੁੰਦਾ ਸ਼ਾਇਦ ਫੇਰ ਤਾਂ ਨਾ ਉਹ ਜੁਰਤ ਕਰਦਾ, ਇਹ ਪੁਰਾਣੀ ਗੱਲ ਹੈ। ਤੇ ਕਹਿੰਦਾ ਜੀ ਉਹਨਾਂ ਨੇ ਰੋਕ ਲਈ ਗੱਡੀ ਸਾਡੀ, ਤੇ ਉਹ ਇੱਜ਼ਤਦਾਰ ਬੰਦਾ, ਉਹਦਾ ਕੋਈ ਹੋਈ ਨਹੀਂ ਉਹ ਜਿਹਾ, ਤੇ ਉਹ ਧੂਫ ਸੀਗੀ, ਕਹਿੰਦੇ ਤਾਂ ਅਫੀਮ ਹੈ। ਤੇ ਉੱਥੇ ਉਹਨੇ ਦੱਸਿਆ, ਉਹ ਤੋਂ ਪਹਿਲਾਂ ਅੜਨ ਲੱਗਿਆ ਉਹ ਬੰਦਾ ਬੜਾ ਸੂਟਾਂ ਵਾਲਾ ਸੀ, ਨਾਲ ਦੇ ਕਹਿੰਦੇ ਇਹਨਾਂ ਨੇ ਇਸੇ ਦੀ ਸੱਚੀ ਮੁੱਚੀ ਅਫੀਮ ਪਾ ਦੇਣੀ ਹੈ, ਇਹਨਾਂ ਦਾ ਮੱਥਾ ਡੰਮੋ ਤੇ ਜਾਓ। ਜਦ ਇਹੋ ਜਿਹੀ ਹਾਲਤ ਹੋ ਜੇ ਜਿੱਥੇ ਤੁਸੀਂ ਜਿਹਨੂੰ ਮਰਜ਼ੀ ਫੜ ਕੇ ਕੇਸ ਬਣਾ ਦੇਣਾ ਹੈ, ਜਿਹਨੂੰ ਮਰਜ਼ੀ ਕਹਿ ਦੇਣਾ ਵੀ ਬੋਲ ਕੇ ਦਿਖਾਈ, ਬੋਲੀ ਨਾ, ਨਹੀਂ ਤੇਰੇ 'ਤੇ ਵੀ ਬਣਾ ਦੇਣਾ, ਇਹਦਾ ਮਤਲਬ ਕਾਨੂੰਨ ਦਾ ਰਾਜ ਨਹੀਂ ਹੈ। ਸੋ ਇਸ ਮੁੰਡੇ ਦੀ ਮੌਤ ਦੇ ਵਿੱਚ ਇਹ ਜ਼ਿਆਦਤੀ ਹੋਈ ਆ, ਪਹਿਲੀ ਗੱਲ। ਦੂਜੀ ਗੱਲ, ਇਹਦਾ ਪੋਸਟਮਾਰਟਮ ਨਿਰਪੱਖ ਹੋਣਾ ਚਾਹੀਦਾ। ਜਿੱਦੇ ਪੋਸਟਮਾਰਟਮ ਤੁਹਾਡੇ ਕੋਲ ਛੇਤੀ ਤੁਸੀਂ ਮੰਗਾ ਲੈਂਦੇ ਹੋ, ਜੇ ਆ ਗਿਆ ਤੁਹਾਨੂੰ ਮੈਂ ਪੋਸਟਮਾਰਟਮ ਦੀ ਪੂਰੀ ਐਂ ਲਿਖ ਕੇ ਦਊਂਗਾ ਵੀ ਕੀ ਕੀ ਆ ਮੇਰੇ ਹਿਸਾਬ ਨਾਲ, ਮੈਨੂੰ ਕੋਈ ਝਿਜਕ ਨਹੀਂ ਹੈ। ਸੋ ਪੋਸਟਮਾਰਟਮ ਨਿਰਪੱਖ ਬੋਰਡ ਰਾਹੀਂ ਜੋ ਹੋਇਆ ਨਹੀਂ ਹੋਇਆ ਦੁਬਾਰਾ ਹੋਣਾ, ਇਹ ਜੇ ਪਹਿਲਾਂ ਵੀ ਹੋਇਆ ਤਾਂ ਵੀ ਦੁਬਾਰਾ ਹੋਣਾ ਚਾਹੀਦਾ ਜੇ ਬੋਰਡ ਨਹੀਂ ਬਣਾਇਆ ਗਿਆ। ਬੋਰਡ ਰਾਹੀਂ ਨਿਰਪੱਖ ਪੋਸਟਮਾਰਟਮ ਹੋਵੇ ਤੇ ਨਿਆਇਕ ਜਾਂਚ ਹੋਵੇ। ਨਿਆਇਕ ਜਾਂਚ ਤੋਂ ਬਗੈਰ ਇਹ ਕੇਸ ਉਧਰਨਾ ਨਹੀਂ, ਇਹ ਮੈਂ ਅੱਜ ਵੀ ਕਹਿਣਾ, ਕਿਉਂਕਿ ਇਹਨਾਂ ਨੇ ਗੁੱਸਾ ਸ਼ਾਂਤ ਕਰਨ ਵਾਸਤੇ ਇੱਕ ਲਖਤ ਵੀ ਰਾਤ ਨੂੰ ਤਾਂ ਲੈ ਕੇ ਗਏ ਨੇ, ਰਾਤ ਨੂੰ ਹੀ ਮਾਰ ਗਿਆ। ਤੁਸੀਂ ਦੇਖੋ ਤਾਂ ਸਹੀ ਘੰਟੇ ਪੱਗ ਉਹਦੀ ਤੈਅ ਕਰਕੇ ਉਹਦੀ ਗੱਡੀ 'ਚ ਰੱਖੀ ਹੋਈ ਹੈ। ਜੇ ਆਪਾਂ ਰੋਜ਼ ਦੇਖਦੇ ਹਾਂ ਲੜਾਈਆਂ, ਤੁਸੀਂ ਵੀ ਦੇਖਦੇ ਹੋ, ਤੁਸੀਂ ਤਾਂ ਮੀਡੀਆ ਵਾਲੇ ਜ਼ਿਆਦਾ ਤੱਕਿਓ ਵੀ ਜਦ ਕੋਈ ਲੜਾਈ ਹੁੰਦੀ ਉਹਦੀ ਪੱਗ ਗਿਰੂ ਉਸੇ ਤਰ੍ਹਾਂ ਹੀ, ਪਰ ਉਹ ਪੁਣੀ ਤਾਂ ਕਦੇ ਨਹੀਂ ਖੁੱਲ੍ਹਦੀ, ਟੁੱਟਦੀ ਤਾਂ ਹੈ ਨਹੀਂ ਪੱਗ, ਖੁੱਲ੍ਹ ਜਾਏਗੀ ਪੱਗ, ਪਰ ਉਹਦੀ ਤੈਅ ਤਾਂ ਨਹੀਂ ਨਾ ਵੱਜ ਸਕਦੀ। ਉਹ ਕਹਿੰਦੇ ਨੇ ਤੈਅ ਵੱਜ ਕੇ ਰੱਖੀ ਹੋਈ ਸੀ, ਜੇ ਰੱਖੀ ਹੋਈ ਸੀ ਤੈਅ ਵੱਜ ਕੇ, ਆਪਾਂ ਤਾਂ ਕੋਈ ਚਸ਼ਮਦੀਦ ਗਵਾਹ ਨਹੀਂ ਹੈਗੇ, ਤੇ ਫਿਰ ਪੁਲਿਸ ਦੱਸੇ ਵੀ ਤੈਅ ਕਿਵੇਂ ਵੱਜੀ, ਕਿਹਨੇ ਮਾਰੀ, ਉਹਦੇ ਸਿਰ ਤੋਂ ਪੱਗ ਲਾਹੀ ਕਿਉਂ, ਕਿਸੇ ਨੇ ਤਾਂ ਲਾਹੀ ਹੋਣੀ ਹੈ। ਉਹ ਦੋਸ਼ ਲਾਉਂਦੇ ਨੇ ਜਿਹਨੇ ਪੱਗ ਨਾਲ ਹੀ ਉਹਨੂੰ ਗਲਾ ਘੁੱਟਿਆ। ਪੱਗ ਨਾਲ ਜੇ ਗਲਾ ਘੁੱਟ ਕੇ ਇਹਨੂੰ ਅਸੀਂ ਸਟ੍ਰੈਂਗੂਲੇਸ਼ਨ ਕਹਿੰਦੇ ਹਾਂ। ਤੇ ਉਹ ਪਈ ਆ ਕਿਤਾਬ ਸਾਰੀ ਇਸੇ ਦੀ ਹੈ ਉਹ ਨਾਲ ਦੀ ਕਿਤਾਬ ਜਿਹਦੀ ਨਾਲ ਦੀ ਵੀ ਸਾਹਮਣੇ।
ਜੀ, ਜੀ
ਸੋ ਉਹਨੂੰ ਸਟ੍ਰੈਂਗੂਲੇਸ਼ਨ ਕਹਿੰਦੇ ਆ। ਸਟ੍ਰੈਂਗੂਲੇਸ਼ਨ ਤਾਂ ਪੋਸਟਮਾਰਟਮ ਦੇ ਵਿੱਚ ਪੱਕਾ ਹੀ ਆ ਜਾਣੀ ਹੈ। ਜੇ ਜਿਹੜੇ ਸ਼ੌਕ ਸ਼ੂਕ ਮਾਰੇ ਨੇ ਉਹਦੇ ਨਾਲ ਮੌਤ ਹੋਈ, ਉਹ ਔਖੀ ਹੁੰਦੀ ਆ ਲੱਭਣੀ।
ਜੇ ਹੋਈ।
ਜੇ ਉਹਨੂੰ ਐ ਪਾ ਕੇ ਮਾਰਿਆ ਨਾ, ਪੱਗ ਪਾ ਕੇ ਆਲੇ ਦੁਆਲੇ, ਗਰਦਨ ਦੇ ਆਲੇ ਦੁਆਲੇ ਘੁਮਾ ਕੇ, ਤੇ ਫੇਰ ਤਾਂ ਪੱਕਾ ਨਿਕਲੇਗੀ ਵਿੱਚੋਂ। ਜਿਹਨੇ ਪੋਸਟਮਾਰਟਮ ਜਿਹਨੂੰ ਕਰਨਾ ਆਉਂਦਾ ਹੋਵੇ। ਕਈ ਵਾਰ ਤਾਂ ਪੋਸਟਮਾਰਟਮ ਵਾਲੇ ਵੀ ਕਿਹੜਾ ਜ਼ਰੂਰੀ ਆ ਵੀ ਉਹਨਾਂ ਨੂੰ ਸਾਰਾ ਕੁਝ ਪਤਾ ਹੋਵੇ। ਸੋ ਮੈਨੂੰ ਐਂ ਲੱਗਦਾ ਇਹਦਾ ਇਨਸਾਫ ਹੋਣਾ ਚਾਹੀਦਾ ਇੱਕ ਪਾਸਾ, ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ, ਇਹ ਦੂਜਾ ਪਾਸਾ। ਤੀਜਾ ਪਾਸਾ ਇਹਦੇ 'ਚ ਇਹ ਹੈ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹਨੂੰ ਪੁਲਿਸ ਸਟੇਟ ਨਾ ਬਣਾਵੇ। ਜੇ ਇਹ ਬਣਾਏਗੀ, ਜਿਸ ਪਾਸੇ ਨੂੰ ਇਹ ਗੱਲ ਤੁਰ ਰਹੀ ਹੈ, ਇਸ ਪਾਸੇ ਨੂੰ ਮੁੜ ਕੇ 84 ਵਰਤੇਗਾ। ਤੇ ਪੰਜਾਬ ਨੂੰ ਜੇ ਸਰਕਾਰ 84 ਵੱਲ ਧੱਕੇਗੀ, ਉਦੋਂ ਵੀ ਐਂ ਸ਼ੁਰੂ ਹੋਇਆ ਸੀ, ਤੁਸੀਂ ਤਾਂ ਉਦੋਂ ਨਹੀਂ ਦੇਖਿਆ, ਮੈਂ ਉਹ ਅੱਖੀਂ ਦੇਖਿਆ, ਕਿਉਂਕਿ ਮੈਂ ਤਾਂ ਗੁਰਦਾਸਪੁਰ ਉਦੋਂ ਐਸਐਮ ਸੀਗਾ ਤੇ ਚਾਰਜ ਸੀਗਾ ਮੇਰੇ ਕੋਲ ਹਸਪਤਾਲ ਦਾ, ਤੇ ਮੈਂ ਉਹ ਅੱਖੀਂ ਦੇਖਿਆ ਸਾਰਾ ਕੁਝ ਜੋ ਹੋ ਰਿਹਾ ਸੀ ਵੀ ਕਿਵੇਂ ਅੱਗਾਂ ਲੱਗ ਰਹੀਆਂ ਨੇ, ਕਿਵੇਂ ਬੰਦਿਆਂ ਨੂੰ, ਨੌਜਵਾਨਾਂ ਨੂੰ। ਇੱਕ ਲਾਸਟ ਗੱਲ ਕਹਿ ਕੇ ਆਪਦੀ ਗੱਲ ਖਤਮ ਕਰਦਾ, ਇਹ ਪੁਲਿਸ ਵਾਲਿਆਂ ਵਾਸਤੇ ਵੀ ਇੱਕ ਵਾਰਨਿੰਗ ਹੈ। ਮੈਂ ਉੱਥੇ ਬੀਬੀਆਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਭੇਜ ਰਹੇ ਹੋ ਆਪਦੇ ਬੱਚਿਆਂ ਨੂੰ ਇੱਦਾਂ? ਉਹ ਕਹਿੰਦੇ ਯੂੰ ਕਿਹੜਾ ਸਾਡਾ ਜੀਵਨ ਹੈ, ਭੁੱਖੇ ਮਰਦੇ ਹਾਂ, ਔਖੇ ਹੋਏ ਫਿਰਦੇ ਹਾਂ, ਹੈਂ। ਤੇ ਕਹਿੰਦੀ ਹੁਣ ਜੇ ਜਾਂਦਾ ਵੀ ਜੇ ਸ਼ਹੀਦ ਹੋ ਗਿਆ ਤਾਂ ਵੀ ਸਾਡੇ ਪਾ 12 ਨੇ, ਤੇ ਜੇ ਬਾਬਾ ਤਾਂ ਵੀ ਸਾਡੇ, ਹੁਣ ਡੀਸੀ ਖੜਾ ਹੋ ਕੇ ਗੱਲ ਕਰਦਾ। ਸੋ ਜਿੱਦੇ ਜੇ ਇਹੋ ਜਿਹਾ ਹਾਲ ਹੋਣ ਲੱਗ ਜੇ ਵੀ ਤੁਸੀਂ ਗੰਨ ਤੋਂ ਡਰਨ ਲੱਗ ਗਈ ਪੁਲਿਸ, ਕਿਉਂਕਿ ਆਪ ਗੰਨਾਂ ਪਹਿਲਾਂ ਚਲਾਉਂਦੀ ਰਹੀ, ਤੇ ਉਦੋਂ ਫਿਰ ਆਮ ਬੰਦੇ ਦਾ ਕੋਈ ਹੱਲ ਨਹੀਂ ਰਹਿਣਾ। ਉੱਦੇ ਫਿਰ ਦੋ ਪਾਸੇ ਬਣ ਜਾਣੇ ਨੇ, ਇੱਕ ਪਾਸੇ ਉਹ ਤੇ ਇੱਕ ਪਾਸੇ ਉਹ। ਤੇ ਉੱਥੇ ਗੁਰਦਾਸਪੁਰ 'ਚ ਉਦੋਂ ਆਮ ਕਹਿੰਦੇ ਹੁੰਦੇ ਵੀ ਦਿਨ ਨੂੰ ਇੱਥੇ ਜੀ ਪੁਲਿਸ ਦਾ ਰਾਜ ਹੈ ਤੇ ਰਾਤ ਨੂੰ ਇੱਥੇ ਉਹ ਦੂਜਿਆਂ ਦਾ ਰਾਜ ਹੈ, ਖਾੜਕੂਆਂ ਦਾ ਕੋਈ ਕਹਿੰਦਾ ਸੀ, ਕੋਈ ਅੱਤਵਾਦੀ ਕਹਿੰਦਾ, ਜੋ ਵੀ ਕਹਿ ਲਓ, ਕੋਈ ਮਿਲੀਟੈਂਟ ਕਹਿੰਦਾ ਸੀ। ਦਿਨ ਤੇ ਰਾਤ ਇਹ ਸੀ। ਔਰ ਥਾਣੇ ਦੋਸ਼ ਇਹ ਲੱਗਦੇ ਸੀ, ਥਾਣੇ ਮਹੀਨਾ ਭਰਦੇ ਸੀ ਉਹਨਾਂ ਨੂੰ ਵੀ ਬਾਬਾ ਸਾਡੇ ਨਾਲ ਕੋਈ ਵਾਰਦਾਤ ਕਰ ਦਿਓ, ਕਿਉਂਕਿ ਵਾਰਦਾਤ ਤਾਂ ਰੋਜ਼ ਹੁੰਦੀਆਂ ਸੀ। 3 ਜੂਨ 1984, 2 ਤੇ 3 ਦੀ ਰਾਤ ਨੂੰ ਤਿਬੜੇ ਪਿੰਡ ਆ ਉੱਥੇ ਕਾਹਨੂੰਵਾਨ ਰੋਡ 'ਤੇ 7 ਕਤਲ ਹੋਏ ਉੱਥੇ ਰਾਤ, ਬੱਸਾਂ 'ਚ ਉੱਥੇ ਕਤਲ ਹੁੰਦੇ ਰਹੇ। ਸੋ ਇਸ ਕਰਕੇ ਇਹ ਜਿਹੜੀ ਹਾਲਤ ਹੈ, ਮੈਂ ਕਿਉਂਕਿ ਉਹ ਦੇਖੀ ਹੋਈ ਹੈ, ਉਹ ਬੜੀ ਭਿਆਨਕ ਸੀ। ਕਿੰਨੇ ਜਵਾਨ ਉੱਥੇ ਪੰਜਾਬ ਦੇ ਮਾਰੇ ਗਏ ਨੇ। ਪੰਜਾਬ ਨੂੰ ਉਸ ਪਾਸੇ ਵੱਲ ਨੂੰ ਨਾ ਤੱਕਣ। ਜਿਹੜੀ ਇਹ ਸਰਕਾਰ ਹੈ, ਇਹਦੇ ਜਿੰਨੇ ਵੀ ਕੰਮ ਨੇ ਉਹਦੇ ਚੋਂ ਇਹ ਤਾਂ ਨਹੀਂ ਮੈਂ ਕਹਿੰਦਾ ਕੰਮ ਹੀ ਉਹੀ ਨੇ, ਪਰ ਇਹ ਰਸਤਾ ਉੱਧਰ ਨੂੰ ਹੀ ਜਾ ਰਿਹਾ ਹੈ। ਤੇ ਜਿਵੇਂ ਕਹਿੰਦੇ ਪਿੰਡ ਤਾਂ ਗੁਹਾਰਿਆਂ ਤੋਂ ਦਿਖ ਜਾਂਦਾ ਹੈ, Coming events cast their shadows before, ਆਉਣ ਵਾਲੀਆਂ ਗੱਲਾਂ ਦਾ। ਸੋ ਇਹ ਮੈਨੂੰ ਸ਼ੰਕਾ ਪੈ ਰਹੀ ਹੈ, ਮੇਰੇ ਮਨ ਨੂੰ ਮੈਂ ਕਹਾਂਗਾ ਵੀ ਖੜਕਾ ਪੈ ਰਿਹਾ ਹੈ ਕਿ ਕਿਤੇ ਪੰਜਾਬ ਨੂੰ ਮੁੜ ਕੇ ਉਸ ਪਾਸੇ ਵੱਲ ਧੱਕਣ ਦੀ ਤਿਆਰੀ ਹੈ। ਜਾਣਬੁੱਝ ਕੇ ਹੈ, ਅਣਜਾਣੇ ਹੈ, ਗਲਤੀਆਂ ਨਾਲ ਹੈ, ਹੰਕਾਰ 'ਚ ਹੈ, ਇਹ ਤਾਂ ਕਹਿਣਾ ਮੁਸ਼ਕਲ ਹੈ, ਪਰ ਜਾ ਉੱਧਰ ਨੂੰ ਹੀ ਰਿਹਾ, ਕਿਉਂਕਿ ਕਈ ਵਾਰਦਾਤਾਂ ਹੋ ਗਈਆਂ ਇਕੱਠੀਆਂ। ਇੱਕ ਹੋਵੇ, ਦੋ ਹੋਵੇ, ਬੰਦਾ ਮੰਨ ਲੈਂਦਾ ਵੀ ਚਲੋ ਯਾਰ ਗਲਤੀ ਹੋ ਗਈ ਹੋਣੀ ਹੈ, ਕੋਈ ਕਾਹਲੀ ਕਰ ਗਿਆ ਹੋਣਾ, ਕਿਸੇ ਨੇ ਖੁੰਦਕ ਖਾ ਲਈ ਹੋਣੀ ਹੈ। ਪਰ ਜੇ ਇਸ ਤਰ੍ਹਾਂ ਲਗਾਤਾਰ ਚੱਲਣਾ ਨਾ, ਫਿਰ ਇਹ ਪੁਲਿਸ ਸਟੇਟ ਬਣ ਰਹੀ ਹੈ, ਔਰ ਪੁਲਿਸ ਸਟੇਟ ਕਦੇ ਵੀ ਚੰਗੀ ਨਹੀਂ, ਨਾ ਸਾਡਾ ਸੰਵਿਧਾਨ ਇਹਦੀ ਇਜਾਜ਼ਤ ਦਿੰਦਾ। ਇਸ ਕਰਕੇ ਸਰਕਾਰ ਨੇ ਆਪਦੇ ਮੱਥੇ ਤੋਂ ਜੇ ਕਲੰਕ ਲਾਉਣਾ, ਇਹ ਕਲੰਕ ਆ ਮੈਂ ਕਹਾਂਗਾ, ਕਲੰਕ ਲਾਉਣ ਤੋਂ ਘੱਟੋ ਘੱਟ ਇਹਦੀ ਨਿਰਪੱਖ ਜਾਂਚ ਕਰਾ ਦੇਣ।
ਬਹੁਤ ਸ਼ੁਕਰੀਆ ਜੀ।
Dr Pyare Lal Garg ji, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਖਾਸ ਕਰਕੇ ਇਸ ਕੇਸ ਦੇ ਪ੍ਰਸੰਗ ਵਿੱਚ ਤੇ ਓਵਰਆਲ ਜੋ ਪੰਜਾਬ 'ਚ ਵਾਪਰ ਰਿਹਾ ਹੈ, ਕਿਉਂ ਵਾਪਰ ਰਿਹਾ ਹੈ, ਇਹ ਕਿਉਂ ਦੀ ਜਵਾਬ ਜ਼ਰੂਰ ਦੇਣਾ ਚਾਹੀਦਾ ਤੇ ਸਮੇਂ ਦੀ ਸਰਕਾਰ ਇਸ ਦੇ ਲਈ ਮੁੱਖ ਜ਼ਿੰਮੇਵਾਰ ਹੈ। ਤਾਂ ਦੇਖਦੇ ਹਾਂ ਹੁਣ ਇਸ ਕੇਸ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਹੈ, ਜੇ ਨਿਰਪੱਖਤਾ ਦੇ ਨਾਲ ਜਾਂਚ ਹੋ ਜਾਂਦੀ ਹੈ। ਫਿਲਹਾਲ ਜਦੋਂ ਤੱਕ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।